ਕੀਦਾ ਆ ਗਿਆ ਹਲੋ ਹਲੋ ਹਾਂ ਤਾ ਸਤਿਕਾਰ ਮਮੀ ਠੀਕੋਂ ਠੀਕ ਆ ਭਾਈ ਹੋ ਠੀਕ ਠਾਕ ਹੈ ਹਾਂ ਠੀਕ ਠਾਕ ਕਿਵੇਂ ਸਰੀਰ ਠੀਕ ਆ ਤੇਰਾ ਹਾਂ ਠੀਕ ਹੈਗਾ ਸ਼ੂਗਰ ਦਾ ਕਿਵੇਂ ਆ ਠੀਕ ਹੈਗਾ ਮੱਚਿਆ ਹੋਰ ਕੰਨੀ ਠੀਕ ਨੇ ਸਾਰੇ ਹਾਂ ਸਾਰੇ ਠੀਕ ਠਾਕ ਬੱਤਾ ਹਾਂ ਮਾਂ ਭੁੱਲ ਗਈ ਫਿਰ ਆਪਦੇ ਪੁੱਤ ਨੂੰ ਤਾਂ ਹੈ ਤੂੰ ਫੋਨ ਫਾਨੇ ਨਹੀਂ ਕਰਦੀ ਮੈਂ ਤਾਂ ਬਸ ਕਾਨੂੰਪੁਰ ਲੱਗੀ ਗੱਲ ਕਰੂੰ ਦਰ ਮਾਮਾ ਆ ਰਿਹਾ ਤੇ ਗੱਲਬਾਤੇਂ ਦੇ ਟਾਈਮ ਹੋਰ ਹੋ ਜਾਂਦਾ ਅੱਜ। ਅੱਛਾ ਹੁਣ ਫਿਰ ਪੁੱਤ ਨੂੰ ਭੁੱਲ ਗਈ ਮਾਮੇ ਦਾ ਹੋ ਗਿਆ ਸੇਤੀ। ਨਾ ਨਾ ਪੁੱਤ ਨੂੰ ਕਾਨੂੰਪੁਰ ਲੱਗੀ ਜ਼ਿਆਦਾ ਮੇਰੇ। ਅੱਛਾ ਮਾਮਾ ਕਿਵੇਂ ਆ ਰਿਹਾ ਹੈ? ਉਹੀ ਆ ਗਿਆ ਮਾਮਾ ਤਾਂ। ਸੋ ਤੇ ਅੱਛਾ ਹੁਣ ਮੇਰੀ ਮਾਂ ਮੈਤੋਂ ਗੱਲਾਂ ਲਕੋਣ ਲੱਗੀ ਫਿਰ ਕਰਦੀਆਂ। ਨਾ ਪੁੱਤ ਮੈਂ ਤਾਂ ਕੋਈ ਗੱਲ ਨਹੀਂ ਤੇ ਕੋਈ ਤੇਤੋਂ। ਹਾਂ ਮੈਂ ਕਾਨੂੰਨੀ ਲਕੋਈ। ਨਾ ਮੈਤੋਂ ਤਾਂ ਕੋਈ ਨਹੀਂ ਮੈਤੋਂ ਕੋਈ। ਹਾਂ ਘਰ 'ਚ ਤਾਂ ਕਲੇਸ਼ ਹੋ ਰਿਹਾ ਤੂੰ ਮੈਨੂੰ ਦੱਸੀ ਨਹੀਂ ਹੈਗਾ। ਇੰਨਾ ਕਿਤਾਬ ਤੱਕ ਆਲਦੀ ਗਿਰੇ ਰੇ ਇੰਨਾ ਕਿਉਂ ਹੋ ਰਿਹਾ ਸਾਰੇ ਪਿੰਡ ਚ ਹੋਬਾ ਹੋਬਾ ਵੱਧ ਜਰੀਆਂ ਨੇ ਕਿ ਸਿਆਉਣਾ ਚੋਰੀ ਹੋ ਗਿਆ ਉਹਨਾਂ ਦਾ ਉਹ ਤਾਂ ਹੋ ਗਿਆ ਪੁੱਤ ਫੇਰ ਤੈਨੂੰ ਵੀ ਮਾੜਾ ਮਾੜਾ ਜਿਆਦਾ ਪਤਾ ਤੈਨੂੰ ਪਤਾ ਕਾ ਨੂੰ ਜੀਗਾ ਉਹ ਤਾਂ ਮੈਨੂੰ ਸਾਰਾ ਕੁਝ ਕਿਰਨਾ ਨੇ ਦੱਸਿਆ ਫੋਨ ਤੇ ਅੱਛਾ ਕਿਰਨਾ ਨੇ ਫੇਰ ਗੱਲ ਕਰਤੀ ਤੈਨੂੰ ਨਾ ਮਿੱਟੀ ਫੇਰ ਹੁਣ ਮਿੱਟੀ ਨੇ ਕੀ ਉਹਨੇ ਸਾਰਾ ਕੁਝ ਦੱਸਿਆ ਮੈਨੂੰ ਕਹਿੰਨੀ ਐ ਤੇ ਐ ਗੱਲਾਂ ਚੱਲ ਰਹੀਆਂ ਨੇ ਕਹਿੰਦੀ ਜੇ ਕੋਈ ਕਰਨਾਂ ਦੀ ਗੱਲ ਹੁੰਦੀ ਫੇਰ ਤੂੰ ਤੁਸੀਂ ਕਿੱਦੇ ਨੇ ਦੱਸ ਦਿੰਦੇ ਹੁਣ ਗੱਲ ਇਹ ਗਗਨ ਦੀ ਆ ਤਾਂ ਹੀ ਤੁਸੀਂ ਮਤਲਕ ਹੋ ਰੱਖਿਆ ਹੁਣ ਤੱਕ ਨਾ ਨਾ ਪੁੱਤ ਤੈਨੂੰ ਸਾਰੀ ਗੱਲ ਦਾ ਪਤਾ ਹੀ ਹੈਗਾ ਕਾਨੂੰਨ ਨੂੰ ਕੋਈ ਹੈ ਮੈਨੂੰ ਮੈਨੂੰ ਕਾਨੂੰਨ ਪਤਾ ਉਹ ਤਾਂ ਮੈਨੂੰ ਕਿਰਨਾ ਨੇ ਦੱਸਿਆ ਸਾਰਾ ਕੁਝ ਫਿਰ ਅੱਛੇ ਜਦੋਂ ਕਿਰਨਾ ਨੂੰ ਪਤਾ ਹੈ ਗੱਲ ਦਾ ਫਿਰ ਕਿਰਨਾ ਭਲਾ ਕਿਰਨਾ ਤੇਰੀ ਉਹ ਕਿਰਨਾ ਵੀ ਤੈਨੂੰ ਵੀ ਦੱਸੂਗੀ ਗੱਲ ਤਾਂ ਦੱਸੂਗਾ ਫਿਰ ਤਾਂ ਮੇਰੇ ਫੋਨ ਤੋਂ ਲਾਉਣੀ ਹੁੰਨੀ ਆ ਮੈਨੂੰ ਅੱਗੇ ਦਾ ਤਾਂ ਮੇਰੇ ਕੋਲੇ ਕੋਈ ਗੱਲ ਕਰਨੀ ਨਹੀਂ ਹੈਗੀ ਮੈਂ ਤਾਂ ਕੋਈ ਕੋਈ ਨਹੀਂ ਤੀ ਕਰਨ ਦਾ ਹੋਰ ਕਿਨਾਂ ਅੱਗੇ ਤਾਂ ਤੂੰ ਕਿੰਨਾ ਦੀ ਗੱਲਾਂ ਦਾ ਪਹਿਲਾਂ ਕਿੰਨਾ ਨਾਲ ਤੇਰੀ ਬਣਦੀ ਨਹੀਂ ਤੂੰ ਤਾਂ ਤੂੰ ਸਾਰਾ ਕੁਝ ਦੱਸਿਆ ਕਰਦੀ ਸੀ ਮੈਨੂੰ ਕਿਰਦਾ ਐ ਕਰਕੇ ਕਿੰਨਾ ਐ ਕਰਦੀ ਤੈਨੂੰ ਭਰਮ ਹੈ ਮੈਨੂੰ ਤਾਂ ਕੋਈ ਉਹ ਨਹੀਂ ਸੀ ਮੈਂ ਤਾਂ ਹੂੰ ਤੂੰ ਗਗਨ ਦੀਆਂ ਗੱਲਾਂ ਹੁਣ ਤੂੰ ਗਗਨ ਨੂੰ ਉਹ ਕਰਨ ਲੱਗੀ ਹੈ ਨਾ ਨਾ ਮੈਂ ਤਾਂ ਕਦੇ ਕੋਈ ਉਹ ਨਹੀਂ ਹੈਗੀ ਨਾ ਮੈਨ ਲਕੋ ਮਾਂ ਨਾ ਕੱਲ ਨਹੀਂ ਹੁਣ ਜੇ ਕੁਝ ਚਲ ਚੋਰੀ ਹੋ ਗਿਆ ਸੀ ਘਰ ਦੇ ਵਿੱਚ ਪਤਾ ਕਰ ਲੋ ਬੰਦਾ ਵੀ ਕੀ ਦੀ ਗੱਲਬਾਤ ਹੈ ਕੀ ਕੀ ਤਕਲੀਫ ਹੈ ਹਨਾ ਨਾ ਨਾ ਇਹ ਜੀ ਗੱਲ ਤਾਂ ਹੈ ਨਹੀਂ ਮੈਂ ਤਾਂ ਕੋਈ ਗੱਲ ਕਰੀ ਨਹੀਂ ਹੈਗੀ ਨਾ ਮੈਂ ਕਰਾਂ ਮੈਂ ਤਾਂ ਗਲਤ ਤੇਰੇ ਮਾਮੀ ਨੂੰ ਵੀ ਨੀਂਨਾ ਤਾਂ ਦੱਸਿਆ ਹੈਗਾ ਤੂੰ ਕਹਿੰਦਾ ਕਿ ਹੁੱਗਾਂ ਪਹਿਰੀਆਂ ਨਹੀਂਆਂ ਕੀ ਹੋ ਕੀ ਗਿਆ ਧੀਕਰੇ ਕੁਛ ਵੀ ਨਹੀਂ ਹੋਇਆ ਹੈਗਾ ਜਿਹੜੀ ਇਹ ਛਾਂਪਦੀਗੀ ਛਾਂਪ ਛਾਂਪਾਂ ਦੇ ਮੇਰੀਆਂ ਓਹੋ ਗਾਗਨ ਦੇ ਬਾਏ ਗਿਚਤੀਆਂ ਹੂੰ ਗਾਗਨ ਦੀ ਕਮਰੇ ਚਤੀਆਂ ਉਹ ਬਸ ਗਾਗਨ ਨੇ ਕਿਤੇ ਲੋਲ ਗੂਲੀਆਂ ਉਹ ਦਿਨ ਮੈਂ 6 ਮਹੀਨੇ ਦੀ ਭਲਦੀ ਫਿਰਦੀ ਤੇ ਉਹ ਮੈਨੂੰ ਦੱਸਿਆ ਨਹੀਂ ਹੈਗੀਆਂ ਉਹਨੇ ਫਿਰ ਹੁਣ ਪਤਾ ਕਿਦੋਂ ਲੱਗਿਆ ਹੌਣ ਤਾਂ ਪਤਾ ਲੱਗ ਗਿਆ ਜੇ ਦੁਬਾਏ ਗੋ ਉੱਥੇ ਪਿਆ ਤੀ ਉਹ ਬੈਗ ਦੇਖਿਆ ਐਡਾਂ ਤੇ ਪਿਆ ਹੂੰ ਉਹ ਚ ਦੇਖਿਆ ਉਹ ਚੋਂ ਥੇ ਹੀ ਸਾਂਪ ਮੇਰੀ ਅੱਛਾ ਨਹੀਂ ਹੁਣ ਕੋਈ ਗੱਲਬਾਤ ਵਿੱਚ ਉਹ ਘਰ ਦੇ ਵਿੱਚ ਮਣੀ ਮੁੱਟੀ ਤੂੰ ਸਿਆਣੀ ਆ ਤੂੰ ਗੌਰ ਤਾਂ ਰੱਖ ਵੀ ਕੀ ਗੱਲਬਾਤ ਆ ਭਾਈ ਕੀ ਹੁੰਦਾ ਕੀ ਨਹੀਂ ਹੁੰਦਾ ਹਨਾ ਮੈਂ ਤਾਂ ਮੈਂ ਤਾਂ ਅੱਖੀ ਅੱਖੀ ਪੜਦਾ ਪਤਾ ਇਹਨਾਂ ਨੇ ਕਾ ਨੂੰ ਪਤਾ ਪੜਦਾ ਤੂੰ ਆਪਦੇ ਆਪ ਨੂੰ ਵੀ ਉਹ ਬਾਲੀ ਸਿਆਣੀ ਕਹਾਉਂਦੀ ਸੀ ਹੈ ਵੇਖੀ ਪਰ ਦਬਾਤਾ ਮੇਰੇ ਲੱਗਾ ਮਾਮਾ ਕੀ ਕਹੂਗਾ ਵੀ ਦੇਖ ਕੀ ਘਰਾਂ ਚ ਹੋ ਰਿਹਾ ਹੈਗਾ ਵਿਚਾਰਾ ਮੋਰ ਫਿਰ ਹੁਣ ਕੀ ਬਣੇ ਮਾਮੇ ਦਾ ਮਾਮਾ ਤਾਂ ਆਪੇ ਬਾੜ ਮਾਮਾ ਤਾਂ ਆਪੇ ਬਾੜ ਚ ਬੁਈਏ ਤੜਾਉਂਦਾ ਹੈਗਾ ਮਾਮਾ ਕਿਉਂ ਤੜਾਉਂਦਾ ਬਾੜ ਚ ਬੁਈਆ ਮਾਮਾ ਵੀ ਵਿਚਾਰਾ ਕੀ ਕਰੇ ਹੁਣ ਉਹਨੂੰ ਦਇਆ ਦੀ ਕਾ ਵੀ ਚਲ ਭਈ ਮੈਂ ਰਿਸ਼ਤਾ ਕਰਾਇਆ ਸੀ ਹਣਾ ਰਿਸ਼ਤਾ ਕਰਾ ਫਿਰ ਅਗਲਾ ਤਾਂ ਨਹੀਂ ਕਰਾਉਣਾ ਹੈਗਾ ਸੱਤੇ ਹੈ ਮਾਮਾ ਆਇਆ ਤੇ ਸੱਤੇ ਤਾਂ ਨਹੀਂ ਹਗਾ ਹੁਣ ਅਗਲਾ ਫਿਰ ਦੇ ਅਗਲੇ ਨੇ ਹੁਣ ਬਿਰਗਿਆ ਸਣ ਗੱਲ ਸੱਚੀ ਹੈ ਏ ਟੂ ਮਾਉਨੇ ਕੱਡੀਆਂ ਨੇ ਗਗਨ ਨੇ ਕਿਰਨਾ ਬਾਰੀ ਤਾਂ ਤੁਸੀਂ ਕਹਿੰਦੇ ਹੁੰਦੇ ਤੇ ਆਏ ਆਏ ਆ ਹੁਣ ਮੀ ਮਾ ਮੁੱਟਾ ਗੌਰ ਕਰ ਕਿਤੇ ਹੋਰ ਨਾ ਕੋਈ ਬਾਹਰੋਂ ਬੰਦਾ ਆ ਗਿਆ ਹੋਵੇ ਚੋਰ ਚੂਰ ਲੈ ਗਿਆ ਹੋਵੇ ਕਿਤੇ ਇਹਨਾਂ ਨੂੰ ਹੀ ਲੜਾਈ ਜਾਂਦਾ ਹੋਵੇ ਕੀ ਪਤਾ ਕੋਈ ਉਂ ਆਉਂਦਾ ਜਾਂਦਾ ਕੋਈ ਤੁਸੀਂ ਕਿਢਾ ਹੁਣ ਘਰੇ ਆਉਂਦਾ ਜਾਂਦਾ ਜੰਦਾ ਜੰਦਾ ਲਾ ਕੇ ਰੱਖਦੀ ਜਿੰਦੀ ਲੱਗੇ ਹੋਏ ਨੇ ਫਰਕ ਕਿਹਨੇ ਗੁੰਡੇ ਬਾਹਰ ਖਸੀ ਬੌਲੀਆਂ ਵੀ ਸਿੱਤੀ ਫਿਰਦੇ ਆ ਹਾਂ ਲੈ ਕਿਨੇ ਕਿਸੇ ਗਾਗੜ ਨੇ ਹੁਣ ਚੱਕੀਆਂ ਤੁਸੀਂ ਦੇਖੀਆਂ ਵੀ ਨਹੀਂ ਗਾਗੜ ਨੇ ਚੱਕੀਆਂ ਨੇ ਜੀ ਪਹਿਲਾਂ ਫੇ ਜੇ ਨਾਮ ਕਰਨਾ ਮਾਤਾ ਵਰਤਜੀ ਦੇਖੀਆਂ ਨੇ ਮੈਂ ਚੱਕੀਆਂ ਚੁੱਕੀਆਂ ਦੇ ਚੱਕ ਦੀ ਕੋਈ ਨਹੀਂ ਦੇਖੀ ਮੈਂ ਤਾਂ ਦੇ ਵਰਤਜੀ ਦੇਖੀਆਂ ਨੀ ਫਿਰ ਕੱਲ ਕੋਈ ਮਣਾ ਵੋਟਾ ਕੋਈ ਚੋਰ ਚੂਰ ਨਾ ਆ ਗਿਆ ਹੋਵੇ ਕਿਤੇ ਕਰੇ ਤਾਂ ਨਾ ਤੇ ਕਰੇ ਹੋਰ ਤਾਂ ਕੋਈ ਹੈ ਨਹੀਂ ਸੀਗਾ ਕਰਨਾ ਨਾਲ ਦੀ ਹੋਗੀ ਹਨਾ ਪਹਿਲਾਂ ਕਿਰਨਾ ਨੂੰ ਮਾਰਾ ਗਿਆ ਕਰਦੀ ਦੀ ਕਿੰਨਾ ਦੇਖ ਫਿਰ ਜਦੋਂ ਕਿੰਨਾ ਵਜੇ ਮਾਰੀ ਸਵੇਰ ਸੁਹਾ ਦੇਖਦੀ ਤਿਵੇਂ ਉਦੋਂ ਕਿੰਨਾ ਨੂੰ ਕਹਿੰਦੇ ਹੁਣ ਭਾਈ ਇਹ ਚ ਹੋ ਗਿਆ ਮੈਂ ਆਹੀ ਕਹਿੰਦਾ ਉਹਦੀ ਭਾਈ ਕਿੰਨਾ ਨਹੀਂ ਹੈਹੀ ਜੀ ਹੈਗੀ ਦੇਖ ਕਿੰਨਾ ਨਹੀਂ ਹੈਹੀ ਜੇਗੀ ਉਹ ਤਾਂ ਬਸ ਇਹਦੀ ਚੰਗੀ ਹੈ ਦੇਖ ਹਨਾ ਆਦੂ ਤਾ ਸਾਰੀ ਤੁਸੇ ਚੰਗੀ ਕਹੋਂਗੇ ਮਹੀਂ ਮਾੜੀ ਆਊਗੀ ਤੁਸੇ ਤਬੋਂਗਾਂ ਨੂੰ ਚੰਗੀ ਕਹੋਂਗੇ ਮਹੀਂ ਮਾੜੀ ਹੋਗੀ ਹੁਣ ਕਿੰਨਾ ਨੇ ਵਿਚਾਰੀ ਨੇ ਕਿੰਨਾ ਦੇਖਿਆ ਮੈਂ ਤਾਂ ਕਦੇ ਉਹਨੇ ਕਿਹਾ ਨਹੀਂ ਹੁਣ ਮੈਂ ਤਾਂ ਦੱਸਿਆ ਚੱਲ ਅਲੀ ਦੱਸਦੀ ਨਹੀਂ ਤੀ ਮੈਂ ਤਾਂ ਉਹ ਦੇਖਿਆ ਉਹਦਾ ਮੂਡ ਜਾਂ ਮਨ ਜਾਂ ਉਹਦਾ ਖਰਾਬ ਗੱਲਾਂ ਜਿਉਂ ਚੁੱਪਚੀ ਬੀਤੀ ਜੇ ਕਰੀਆ ਵੀ ਠੀਕ ਐ ਠੀਕ ਐ ਠੀਕ ਆ ਮਾ ਤੂੰ ਗੱਲ ਦੱਸ ਸੌਂਕ ਲਾ ਕੇ ਪੁੱਛਿਆ ਨੂੰ ਤਾਂ ਗੱਲ ਦੱਸੀਆ ਉਹਨੇ ਨਾ ਨਾ ਉਹ ਤਾਂ ਉਹੀ ਕੱਟ ਗਿੱਦਣਾ ਬਗਹਿ ਰਹਿੰਦੇ ਨੇ ਕੋਈ ਨਹੀਂ ਗਿਆ ਮਹੀਂ ਬਦਨਾਮ ਕਰਨੀ ਤੇ ਇਹਨਾਂ ਨੇ ਕਰਤੀ ਹੂੰ ਤਾਨੂੰ ਬਦਨਾਮ ਕਰਤੀ ਦੀ ਚੱਲ ਤੂੰ ਮੜਾ ਮੋਟਾ ਕਰੇਂ ਗਾ ਉਹ ਰੱਖਿਆ ਕਰ ਕੋਈ ਗੱਲ ਨਹੀਂ ਚੀਜ਼ ਮਿਲ ਗਈ ਥੋਡੀ ਸੱਦੋਂ ਪਰ ਹਾਂ ਕਿਰਨਾ ਨੂੰ ਕਹਿਣੀ ਕੋਈ ਚੱਕਰ ਨਹੀਂ ਹੈਗਾ ਕਦੇ ਮੈਂ ਆਉਂਗਾ ਰਗਾ ਕਦੋਂ ਆਵੇਂਗਾ ਤੂੰ ਚੱਲ ਦੇਖਦੇ ਆ ਜਦੋਂ ਵੀ ਕੋਈ ਛੁੱਟੀ ਮਿਲੂਗੀ ਅੱਛਾ ਹਾਂ ਠੀਕ ਹੈ ਚੱਲ ਠੀਕ ਹੈ ਚੱਲ ਚੰਗਾ ਮਾਤਾ ਸੀ ਤਬਦਾ ਸਰੀਰ ਸੂਡ ਦਾ ਦਵਾਈ ਬੁੱਟੀ ਲੈ ਲਿਆ ਕਰ ਵਧੀਆ ਠੀਕ ਹੈ ਚੰਗਾ ਐਂ ਚੱਲੀ ਜਾਂਦਾ ਹੁੰਦਾ ਇਹ ਤਾਂ ਚੰਗਾ ਚੰਗਾ ਚੱਲ ਕੋਈ ਨਹੀਂ ਮੈਂ ਚੰਗਾ ਕਿਰਨਾ ਹਾਂਜੀ ਮੰਮੀ ਹਾਂਜੀ ਮੰਮੀ ਬੁਲਾਇਆ ਤੀ ਹਾਂ ਭਾਈ ਬੁਲਾਇਆ ਤੈ ਹਾਂਜੀ ਵੀ ਮੇਰੀ ਗੱਲ ਸੁਣੋ ਹਾਂਜੀ ਕਹੀਂ ਕਰਤਿਆਂ ਨੁਲੁੱਤੀਆਂ ਲਾਈਆਂ ਹੈ ਹਾਂ ਆਪਣੀ ਕਰਦੀਆਂ ਗੱਲਾਂ ਤੀਆਂ ਕੀ ਗੱਲ ਸੀ ਤੈਨੂੰ ਪਰਦੇਸਾਂ 'ਚ ਬੈਠੇ ਦੱਸਣ ਬੈਠੀ ਤੂੰ ਫੇਰ ਖਰਚ ਤਾਂ ਉਹ ਵੀ ਧੀਮਾ ਫੇਰ ਉਹਨੂੰ ਵੀ ਦੱਸਣ ਦਾ ਹੱਕ ਬਣਦਾ ਖਰਚ ਜਦ ਅੱਡੀਆਂ ਗੱਲਾਂ ਹੋ ਰਹੀਆਂ ਨੇ ਉਹਨੂੰ ਵੀ ਦੱਸਣ ਦਾ ਹੱਕ ਬਣਦਾ ਮੇਰੀ ਗੱਲ ਸੁਣੋ ਮੈਂ ਆਪੀ ਹੌਲੀ-ਹੌਲੀ ੱੱਡੇ ਗੱਲ ਪਾਈ ਜਾਂਣੀ ਆਪਾਂ ਦੱਸ ਦਾਂਗੇ ਕਿੱਡੀ ਕੀ ਗੱਲ ਸੀ ਅੱਛਾ ਹੁਣ ਤਾਂ ਤੂੰ ਦੱਸ ਜਾਂਦੀ ਜਦੋਂ ਮੈਂ ਬੋਲਦੀ ਸੀ ਉਦੋਂ ਕਿ ਮੈਂ ਤੁਸੀ ਉਹਦੀ ਮਾਰ ਦਿੱਤਾ ਫੋਨ ਤੇ ਸਿੱਧਾ ਜਮਾ ਨਹੀਂ ਮਾਰਿਆ ਤੇ ਛੋੜੇ ਢਿੱਡੇ ਚ ਪਾਹਨਾਇਆ ਬਹਿਨ ਕਿਉਂ ਉਦੋਂ ਜਦੋਂ ਉਦੋਂ ਮੜੀ ਹੀ ਗੱਲ ਹੋਈ ਤੀ ਉਹਦੀ ਮਾਸੀ ਦਾ ਮੁੰਡਾ ਆਇਆ ਸੀ ਉਦੋਂ ਤੁਸੀ ਨਹੀਂ ਅੱਥ ਨੂੰ ਫੋਨ ਮਾਰਿਆ ਤੀ ਉਹਨੂੰ ਮੇਰੇ ਵਾਰੀ ਤਾਂ ਅੱਛੇ ਤੁਸੀਂ ਕਹਿੰਦੇ ਫੋਨ ਮਾਰਾ ਭਾਈ ਮੇਰਾ ਬੰਦਾ ਮੈਂ ਦੱਸਣ ਆਲੀ ਆਏ ਤਾਂ ਬੰਦਾ ਤਾਂ ਤੇਰੇ ਰਹੂ ਮੈਂ ਕਿਹੜਾ ਬੰਦਾ ਕਹਿੰਦੇ ਦਾ ਹੋਰ ਕਹਿੰਦੇ ਆ ਵੀ ਤੈ ਐਡਾ ਛੀਤੀ ਬੰਦੇ ਨੂੰ ਗੱਲ ਨਹੀਂ ਕਰਨੀ ਚਾਹੀਦੀ ਉਹਨੇ ਮੈਨੂੰ ਪੁੱਛ ਲਿਆ ਕਹਿੰਦਾ ਤੇਰਾ ਮੁੱਢ ਜਾਏਗਾ ਤੋਰੇ ਮੈਨੂੰ ਸਾਰਾ ਦੱਸ ਤਾਂ ਵਿਗਾਗਣੇ ਬਿਟੁੰਮਾ ਚੱਕ ਲਿਆ ਮੰਮੀ ਦੀ ਵੀ ਮੰਮੀ ਦੀ ਵਾਸਤੇ ਵੀ ਉਹਦੇ ਪਰਸਾ ਚੋਂ ਕਲੀਆਂ ਨੇ ਮੇਰੀ ਗੱਲ ਸੁਣ ਫਿਰ ਤੂੰ ਐਡਾ ਕੰਮ ਕਰਿਆ ਤੇ ਤੈਨੂੰ ਦੱਸਣ ਦਾ ਮਤਬ ਲੈ ਕਿ ਤੇ ਮੇਰਾ ਪੁੱਤ ਮੈਂ ਮਥੇਰੇ ਦੱਸਾਂ ਜਾਂਦੀ ਆਂ ਕਿ ਆਪੇ ਤੇ ਬੰਦਾਂ ਦਾ ਮੇਰਾ ਵੀ ਤੇ ਮੈਂ ਤਾਂ ਦੱਸਣ ਦਾ ਹੱਕ ਬਣਦਾ ਜਦੋਂ ਮੇਰੀ ਪੁਰਪੁਰਾਂ ਗੱਲ ਜਾਂਦੀ ਸੀ ਫਿਰ ਮੇਰਾ ਵੀ ਦੱਸਣ ਦਾ ਹੱਕ ਬਣਦਾ ਬਈ ਉਹਨੂੰ ਭਾਈ ਦੱਸ ਸੰਧਾ ਖਵਾਂ ਦੱਤੀ ਜਦੋਂ ਮੈਂ ਮਾਮੇ ਨਾਲ ਗੱਲ ਲੈ ਕੇ ਸਰਜਾਉਂਦੀ ਤੇ ਮੈਂ ਆਪੇ ਸਰਜਾ ਜਾਂਦਾ ਮਾਮੇ ਨੇ ਕੀ ਮਾਮੇ ਤਾਂ ਮੇਰੇ ਉਹਦਾ ਹੋਏ ਬੈਠੇ ਵੀ ਮਾਮਾ ਮਾਮਾ ਤਾਂ ਮੇਰਾ ਨਾਂ ਲੈ ਜਾਂਦਾ ਫਿਰ ਮੈਂ ਵੀ ਮੈਦਾਨ ਸਾਹੀ ਦੱਸੀ ਨੇ ਵੀ ਮਾਮਾ ਆਏਗਾ ਨਾ ਮਾਮੇ ਦੀ ਕੀ ਅਹ ਅੱਛਾ ਮਾਮਾ ਘਰ ਦਾ مالک ਬਣੇ ਬੈਠੋ ਕੀ ਘਰ ਦਾ ਮਾਲਕ ਮੇਰੀ ਗੱਲ ਸੁਣ ਮੇਰਾ ਭਾਈ ਐ ਮੈਂ ਤਾਂ ਐਵੇਂ ਜੇ ਕੋਰੂ ਮਾਲਕ ਬਣਾਉਂ ਭਾਈ ਤੁਸੀਂ ਉਹਨੂੰ ਕੁਝ ਕਹਿ ਨਹੀਂ ਸਕਦੇ ਕਹਿਦਾ ਸਕਦੇ ਜੇ ਹੁਣ ਮਾਮਾ ਬੋਲਿਆ ਬੋਲਿਆ ਭਾਈ ਆਪਾਂ ਤਾਂ ਆਪਾਂ ਤਾਂ ਤਾਂ ਫਿਰ ਕਿਹਾ ਜੋ ਫਿਰ ਨਾ ਉਸੇ ਜਮਨੇ ਮਾਮੇ ਦੀ ਹਿੰਮਤ ਕਿ ਮੈਂ ਵੀ ਮੈਨੂੰ ਕਹੂਗਾ ਉਹਦਾ ਜ ਸਾਗ ਗਰ ਰੇ ਥੋੜੂ ਵੀ ਕਰ ਦਮਾਲ ਕਰ ਬਣ ਜੀ ਮਿਰਗਾ ਸੁਣ ਤੂੰ ਹੁਣ ਮਾਮੇ ਪਿੱਛੇ ਕਹਿਨੀ ਐ ਮਾਮਾ ਤਾਂ ਚੱਲ ਪਈ ਮੇਰਾ ਭਰਾ ਐ ਮੇਰਾ ਤਾਂ ਸਭ ਕੁਸ ਉਹ ਸੁਣੂਗਾ ਵੀ ਸੁਣਾਊਗਾ ਵੀ ਸੁਣ ਲੈ ਐ ਪਾਈਂ ਕਹਿੰਦੇ ਸਭ ਦੀਆਂ ਸੁਣ ਲੈ ਫਿਰ ਇੱਕ ਦਿਨ ਤਾਂ ਬਣਿਆ ਉਹ ਤਾਂ ਉਹਨਾਂ ਨੇ ਹੀ ਬੈਠੇ ਉਹਨਾਂ ਨੇ ਗੱਲਾਂ ਕਰਦੇ ਕੰਦੇ ਕਰਕੇ ਫਿਰ ਭਈ ਪੱਲੇ ਪੱਲੇ ਪਾ ਕੇ ਲੈ ਉਹ ਤਾਂ ਉਹਨਾਂ ਦਾ ਬਣਿਆ ਹੋਇਆਗਾ ਪੱਲੇ ਨਹੀਂ ਉਹਨਾਂ ਪਾਈ ਤਾਂ ਤੇਰਾ ਵੀ ਐ ਦੇ ਦੀਆਂ ਵੀ ਸੁਣੇ ਉਹਨਾਂ ਦੀਆਂ ਵੀ ਸੁਣੇ ਸੁਣੇ ਤਾਂ ਸਭ ਦੀਆਂ ਉਹਦੇ ਇੱਕ ਦਿਨ ਕਰ ਇੱਕ ਦਿਨ ਕਰਾਉਂਦਾ ਐ ਥੋੜੂ ਹੁੰਦਾ ਤਾਂ ਕਰਦਾ ਤੈਨੂੰ ਭਲੇਖੇ ਜੇ ਅੱਛਾ ਚੱਲ ਮਾਮਾ ਆ ਗਿਆ ਤੀ ਮੈਂ ਮੰਨਦੀ ਆ ਉਹਨਾਂ ਦਾ ਬਣਿਆ ਬੈਠਾ ਮੈਂ ਮੰਨਦੀ ਚੱਲ ਤੂੰ ਤਾਂ ਮਾੜਾ ਚੰਗਾ ਕਹੇ ਬਣਦਾ ਬਣੀ ਜਾਂਣ ਤੇ ਆਪਾਂ ਉੱਕੀ ਲੈਣਾ ਜਿਹੜਾ ਕੁਝ ਹੁੰਦਾ ਹੋਈ ਜਾਣਗੇ ਹੁਣ ਦੇਖ ਮੈਂ ਤਾਂ ਮੇਰਾ ਪਾਈਏ ਮੈਂ ਤਾਂ ਮਾੜਾ ਕਹੀਂ ਨਹੀਂ ਸਕਦਾ ਮਾੜਾ ਨਹੀਂ ਕਹਿੰਦੇ ਮੰਮੀ ਮਾੜਾ ਤਾਂ ਆਪਾਂ ਨੂੰ ਵੀ ਕਹਿੰਦੇ ਹੁਣ ਦੇਰ ਸਾਹਮਣੇ ਮੇਰੇ ਨਾਲ ਲਾਈ ਜਾਂਦਾ ਮੈਂ ਗੜਾ ਤੇ ਫਰਸ਼ 'ਚ ਪਾ ਕੇ ਹੀ ਆ ਕਹਿੰਦਾ ਦੇਖਿਆ ਵੀ ਕਿੱਥੇ ਕੰਮ ਲਾਉਂਦਾ ਤੇਰੇ ਨਾਂ ਤੈਨੂੰ ਵੀ ਭਲੇਖੇ ਨੇ ਕੰਮ ਨੂੰ ਲਾਉਂਦਾ ਐ ਕੰਮ ਕਰਦਾ ਤੇਰਾ ਮਾਮਾ ਇਹ ਕਹਿੰਨੇ ਐ ਕੰਮ ਕਰਦਾ ਚੱਲ ਕੋਈ ਗੱਲ ਕਹੇ ਤਾਂ ਹੋ ਜਾਂਦੀ ਐ ਇਹ ਇਹ ਕਿਨੇ ਚਾਲਾ ਗਾਗਨ ਵਿੱਚ ਦੇਖਾਂਗਾ ਪੱਕੀ ਬਣਦਾ ਕੀ ਨਿਬੜਦਾਗਾ ਮੈਂ ਤਾਂ ਮੰਮੀ ਚਾਹੂੰਦਾ ਤੇ ਉਹਨੇ ਪੁੱਛ ਲਿਆ ਜਦ ਮੈਂ ਦੱਸਤਾ ਚਾਲਾ ਮੈਂ ਤਾਂ ਖਨੀ ਪਰਦੇਸ ਸੰਜ ਬਠਾ ਨੂੰ ਦੱਸਣਾ ਨਹੀਂ ਸੀ ਉਹ ਸੋਚ ਕਰੀ ਜਾਊਗਾ ਹਨ ਇਹਨੇ ਉਹ ਸੋਚ ਕਰੀ ਜਾਊਗਾ ਚੱਲ ਗੱਲ ਹੋਈ ਨਿਬੜੀ ਜੇ ਉਹਦੇ ਆਉਂਦੇ ਨੂੰ ਆਪਾਂ ਨੇ ਆਪ ਦੇ ਆਪੇ ਨਿਮੇੜ ਲਈ ਤਾਂ ਠੀਕ ਹੈਗਾ ਨਹੀਂ ਦੇਖੀ ਜਾਊਗੀ ਉਹਨੂੰ ਨਹੀਂ ਦੀ ਗੱਲ ਦੱਸਿਆ ਕਰ ਤੂੰ ਕਰਦਾ ਮਾਹ ਤਾਂ ਤੂੰ ਜੰਮੀ ਨਾ ਦੱਸਿਆ ਕਰ ਕੰਮ ਕਰ ਪੁੱਤ ਵਦਾ ਮੈਂ ਦੇਖਦੀ ਆ ਕਿਵੇਂ ਕਰਦੇ ਮੈਂ ਦਿਮਾਗ ਨਾਲ ਹੋਰ ਹੁਣ ਮੈਂ ਤਾਂ ਮੇਰੇ ਤਾਂ ਬਸ ਬੇਵਸੋਂ ਗੱਲਬਾਤ ਹੀ ਹੋ ਰਹੀ ਹੈ। ਹੋਰ ਪੁੱਤ ਚਾਹ ਕਰ ਲੈ ਆ। ਹਾਂ ਮੰਮਾ ਜੀ। ਜਾਉਂਦੀ ਰਹਿ। ਬੈ ਜਾ। ਦੇਖ ਲੈ ਵੱਡੀ ਨੇ ਤਾਂ ਤੁਹਾਡੇ ਸਾਰੇ ਘਰ ਚ ਪਹਹਾ ਪਾਰ ਕੇ ਹਨ। ਹੋਰ ਪੁੱਛਣਾ ਮੰਮੀ ਸਾਰੇ ਘਰ ਚ ਸਮਾਨ ਪਿਆ ਪਿਆਗਾ। ਚੱਲ ਤੂੰ ਫੇਰ ਕੰਨਾ ਕਰਿਆ ਕਰ ਕੁਝ ਨਹੀਂ ਹੁੰਦਾ ਹੈ। ਹੋਰ ਮੰਮਾ ਜੀ ਪੁੱਛਣਾ। ਸਾਰੇ ਘਰ ਚ ਸਮਾਨ ਪਿਆ ਪਿਆ। ਸੋਚ ਲੱਗੀ ਪਈ ਨਾ ਨੀਦ ਆਉਂਦੀ ਐ ਨਾ ਕੁਸ ਖਾਣ ਨੂੰ ਜੀ ਕਰਦਾ। ਲਈ ਤਾਂ ਉਸੇ ਨੇ ਆ ਤੇਰੀ ਮਾਂ ਨੂੰ ਵੀ ਹੁੰਗੜਾ। ਹੋਰ ਪਾਇਆ ਤਾਂ ਉਸਨੇ ਹੁਣ ਤਾਂ ਤੇਰੀ ਮਾਂ ਇਹੀ ਜੀ ਨਹੀਂ ਹੈਗੀ ਤੀ ਉਹਦਾ ਸਾਰਾ ਉਂਗਲਾਂ ਲਾਲ ਆ ਉਸਨੇ ਨੂੰ ਪੜਕਾਤਾ ਉਹਨੇ ਹਾਂਜੀ ਮੰਮੀ ਗੁੱਸੇ ਦਾ ਮਾਮਾ ਜੀ ਆਉਂਦੀ ਹੈ ਤੇ ਸਾਹਮਣੇ ਚੱਕੀ ਗਿਆ ਆਪਣਾ ਇਹਦਾ ਬਣਾਣ ਲੱਗ ਗਿਆ ਜਦੋਂ ਤੂੰ ਸੱਚੀ ਹੈ ਨਾ ਰੱਬ ਤੇਰੇ ਨਾਲ ਹੈ ਉਸਨੇ ਇੱਕ ਨਾ ਇੱਕ ਦਿਨ ਤਾਂ ਇਹਦਾ ਮਸਲਾ ਹੱਲ ਹੋਊਗਾ ਤੂੰ ਜਮਾਲ ਦੇ ਟੈਨਸ਼ਨ ਨਾ ਲੈ ਮੰਮੀ ਜੀ ਮੈਂ ਹਰ ਅਥ ਵਿੱਚ ਪਲੀਆਂ ਰਹੀ ਹੈ ਨਾ ਵੀ ਮੈਂ ਕੁਝ ਕਰ ਨਹੀਂ ਸਕਦੀ ਕਿ ਮੈਂ ਉਹ ਮੈਨੂੰ ਤਾਂ ਪਤਾ ਹੈ ਮੈਂ ਤਾਂ ਹੁਣ ਤੁਹਾਡੇ ਟੱਬਰ ਨਾਲ ਵਰਤਦਾ ਵੀ ਨਹੀਂ ਹਾਂ ਜਿਉਂਣ ਤੁਹਾਡੇ ਉੱਥੇ ਘਰੇ ਪਤਾ ਲੱਗ ਗਿਆ ਤਾਂ ਮੇਰੀ ਵੀ ਬਦਨਾਮੀ ਵਿੱਚ ਆ ਗਈ ਤਾਂ ਦੱਸਿਆ ਤਾਂ ਨਹੀਂ ਉਹਦੇ ਘਰੇ ਨਹੀਂ ਮਮਾ ਜੀ ਬਾਕੀ ਉਹਨਾਂ ਨੂੰ ਮੇਰੇ ਤੇ ਪੂਰਾ ਯਕੀਨ ਹੈ ਕਿ ਮੈਂ ਕਰ ਨਹੀਂ ਸਕਦੀ ਜੀ ਹਾਂ ਤੂੰ ਦੱਸੀ ਵੀ ਨਾ ਹਲੇ ਕੋਈ ਨਾ ਇਹ ਮਸਲਾ ਹੱਲ ਕਰਾਂਗੇ ਆਪਾਂ ਕੋਈ ਨਹੀਂ ਮੈਂ ਉਰੀਆਂ ਜਨਤ ਕਿਹ ਮਸਲਾ ਹੱਲ ਹੁੰਦਾ ਨਹੀਂ ਹੈਗਾ ਮਸਲਾ ਮੈਂ ਕਿੰਨਾ ਟਾਈਮ ਹੋਰੇ ਅੱਜੋਂ ਕੱਲ੍ਹ ਸਭਕ ਜੂਗੀ ਕੋਈ ਨਹੀਂ ਪੁੱਤੇ ਤਾਂ ਮੰਨਦਾ ਹੱਲ ਤਾਂ ਹੋਊਗਾ ਹੀ ਦੇਖਾ ਕਿ ਤਾਂ ਹੁਣ ਉਹਦੇ ਉਂਗਲਾਂ ਤੇ ਚੜੀ ਜਾਂਦੀ ਆ ਉਹਨੂੰ ਐ ਵੀ ਮੈਂ ਇਹਦੇ ਖਿਲਾਫ ਕਰਦਾ ਤੇ ਨਹੀਂ ਮਾਨ ਹਾਂਜੀ ਮੈਂ ਅਹੀ ਯੂ ਆ ਜਿਹੜੀ ਉਹਦੇ ਉਂਗਲਾਂ ਤੇ ਲੱਗ ਲੱਗਦੇ ਹੋ ਤੈਨੂੰ ਗੋਠਾ ਬੋਲੀ ਜਾਂਦੀ ਹੋਰ ਪੁੱਛਣਾ ਮੈਂ ਦਿਮਾਗ خراب ਹੋਏ ਪਏ ਦੁੱਸਕੇ ਕੋਈ ਨਹੀਂ ਦਿਮਾਗ خراب ਕਰਨ ਦੀ ਕੋਈ ਲੋੜ ਨਹੀਂ ਹੈਗੀ ਆਪਦਾ ਰੋਟੀ ਪਾਣੀ ਵੀ ਖਾਇਆ ਕਰ ਤਿਆਂ ਨਾਲ ਕੁਛ ਨਹੀਂ ਹੁੰਦਾ ਤਾਂਹੀਂ ਚੱਲੀ ਜਾਊਗਾ ਕੋਈ ਨਾ ਮਾਮਾ ਜੀ ਮੈਨੂੰ ਤਾਂ ਮਾਮਾ ਜੀ ਬਾਲੀ ਬੇਸ਼ਰਮੀ ਆ ਰਹੀ ਏ ਜਦ ਮੈਂ ਚੋਰੀ ਕਿੱਤਨੀ ਕਰਦੇ ਮੈਂ ਨਾਲ ਨਹੀਂ ਜਾਂਦੀ ਮੈਂ ਤਾਂ ਚੋਰੀ ਕੀਤੀ ਹੈਗੀ ਨੀ ਚੋਰੀ ਜੋ ਤਾਂ ਕੀਤੀ ਹੀ ਨਹੀਂ ਫਿਰ ਤੇਰਾ ਕੀ ਕਰ ਦੇਣਗੇ ਇਹ ਇੱਕ ਦਿਨ ਸੱਚਾਈ ਆਉਗੀ ਤਾਂ ਹੈਗੀ ਐ ਸਾਹਮਣੇ ਜਦੋਂ ਬੰਦੇ ਨੇ ਚੋਰੀ ਹੀ ਨਹੀਂ ਕੀਤੀ ਤੇਰਾ ਕੀ ਬਗਿਆਰ ਸਕਦਾ ਮੈਂ ਤਾਂ ਮੰਮੀ ਦੀ ਮੈਂ ਤਾਂ ਮਮੀ ਬਾਦੂ ਸਜ਼ਾ ਭੁੱਤੀ ਨਹੀਂ ਕਰੇ ਹੋਰੀ ਕੋਈ ਸਜ਼ਾ ਤੇਰੀ ਕੀ ਸਜ਼ਾ ਕੋਈ ਨਹੀਂ ਕੁਝ ਕਰ ਸਕਦੇ ਤੈਨੂੰ ਕੀ ਸਜ਼ਾ ਲਾਉਣਗੇ ਸਜ਼ਾ ਨੂੰ ਕਿਹਾ ਤੈਨੂੰ ਫਾਂਸੀ ਲਾ ਦੇਣਗੇ ਇੱਕ ਦਿਨ ਜਦੋਂ ਸੱਚੀ ਆਉਗੀ ਆਪੀ ਇਹਨਾਂ ਦੀ ਬਦਨਾਮੀ ਹੋ ਵੀ ਅਸੀਂ ਇਹਨੂੰ ਝੂਠ ਬੋਲਦੇ ਰਹੇ ਸਾਰਾ ਦਿਨ ਬਾਕੀ ਤੁਸੀਂ ਮੰਮੀ ਸਹੁਰੂ ਤੇ ਜਾਣਦੇ ਹੋ ਸਾਡੀ ਪਰਿਵਾਰ ਬਾਰੇ ਸਕੇਹ ਜਾਂਗੇ ਉਤਾ ਭਾਈ ਮੈਨੂੰ ਪਤਾ ਹੀ ਆ ਉਹਨਾਂ ਛੋਟੇ ਹੁੰਦੇ ਤੇ ਮੈਂ ਜਾਨਣਾ ਉਹਨਾਂ ਰਹਿਣਾ ਉਹ ਚ ਤਾਂ ਮੇਰੀ ਵੀ ਬਦਨਾਮੀ ਆ ਸਾਵਾਂ ਹਾਂਜੀ ਰਾਲਾ ਕਹਿਣਗੇ ਯਾਰ ਕਿੱਥੇ ਰਿਸ਼ਤਾ ਕਰਾਤਾ ਇਹਨਾਂ ਨੇ ਵੀ ਜਰੂਰ ਤੇਰਾ ਕੋਈ ਕਸੂਰ ਨਹੀਂ ਤੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਜਾਂ ਤੂੰ ਕਰ ਲੈ ਉਹਦਾ ਕੰਮ ਟਿਕਾਈ ਨਾ ਕੁਝ ਨਹੀਂ ਦਿਮਾਗ ਤੇ ਲੋੜਨਾ ਪਾਪ ਚੱਲ ਠੀਕ ਐ ਮਮਰੀ ਫਿਰ ਇਹ ਤਾਂ ਇਹੀ ਚੱਲੀ ਜਾਊਗਾ ਹਾਂ ਕੋਈ ਨਹੀਂ ਲੈ ਦੇਖੀ ਇਹ ਕੁੜੀ ਤੇ ਉਹੀ ਬਦਨਾਮ ਕਰੀ ਜਾਂਦੇ ਨੇ ਉਹ ਮੇਰੀਲੀ ਭੈਣ ਵੀ ਇਹਦੇ ਮਾਗਰ ਲੱਗ ਰਹੀ ਹੈ ਵੱਡੀ ਤੇ ਉਹ ਤਾਂ ਬਈ ਆਪਦੇ ਨਾਲੋਂ ਕਰਕੇ ਇਹਦੇ ਗੱਲ 'ਚ ਲੜਾਉਣ ਨੂੰ ਫਿਰਦੇ ਇਹਨੂੰ ਵੀ ਇਹਨਾਂ ਦਾ ਆਪਸ ਵਿੱਚ ਫਰਕ ਪੈ ਜੇ ਆਪ ਸ੍ਰੀਕਾ ਕਰਦੀ ਆ ਉਹ ਨਿ ਜਵਾਬ ਦਾ ਪਤਾ ਹੀ ਲੱਗ ਜਾਣਾ ਹੁਣ ਜਵਾਬ ਦਾ ਕਿਹੜਾ ਪਤਾ ਇਨਾਂ ਦਾ ਵੀ ਕਿਹਾ ਜਾ ਇਹਨੇ ਚ ਬਚਾਰੀਆਂ ਨੂੰ ਜੋ ਚੋਰੀ ਕਰੀਏ ਨਹੀਂ ਹੈਗੀ ਖਾਮ-ਖਾਜ ਨਾ ਲਾਈ ਜਾਂਦੇ ਨੇ ਸੱਚ ਦਾ ਸੱਚ ਹੀ ਹੁੰਦਾ ਹੈਗਾ ਝੂਠ ਬੋਲ ਕੇ ਤਾਂ 100 ਝੂਠ ਬੋਲਣਾ ਪੈਂਦਾ ਫਿਰ ਉਹ ਬੰਦਾ ਸੱਚ ਬੋਲਦਾ ਸੱਚ ਬੋਲ ਕੇ ਤਾਂ ਪਰਦਾ ਪੈ ਜਾਣਾ ਮੁਰਖੇ ਸੱਚ ਲੋੜ ਹੀ ਨਹੀਂ ਪੈਂਦੀ ਹੈ ਕਿਸੇ ਗੱਲ ਕਰਨ ਦੀ ਉਹੀ ਨਹੀਂ ਪਤਾ ਤਾਂ ਲੱਗੂ ਇਹਨਾਂ ਨੂੰ ਮੇਰੀ ਭੈਣ ਦੀ ਵੀ ਅੱਖਾਂ ਖੁੱਲ੍ਹ ਜਾਣਗੀਆਂ ਦੁਬੱਡੀ ਦੀਆਂ ਕਤੂਤਾ ਸਾਹਮਣੇ ਆਈਆਂ ਇਹ ਸਾਰੀ ਕਾਰਸਤਾਨੀ ਉਸੇ ਦੀ ਹੈ ਉਹੀ ਕੰਮ ਖਰਾਬ ਕਰਦੀ ਹੈਗੀ ਇਹਦਾ ਤਾਂ ਉਹੀ ਨਾਂਉਂ ਲਾਉਂਦੀ ਹੈ ਚੱਲ ਦੇਖਦੇ ਆ ਕੀ ਬਣਦਾ ਬਈ ਵਾ ਮੇਰੇ ਕੱਪੜੇ ਕੀ ਹੋ ਗਿਆ ਮੰਮੀ ਕੀ ਹੋ ਗਿਆ ਮੈਂ ਸੁੱਤ ਮੈਂ ਤੱਪੀ ਤੋ ਲੂੰਗੀ ਕੀ ਹੋ ਗਿਆ ਮੰਮੀ ਨਾ ਮੈਂ ਤੱਪਦੀ ਆਪੀ ਤੋ ਲਿਆ ਕਰ ਉਸੇ ਮੇਰੇ ਕੱਪੜੇ ਨਾ ਤੋਏ ਹੋਈਏਗਾ ਨਾ ਮੈਂ ਸਸ ਮੈਂ ਤੈਨੂੰ ਕਹਿਤਾ ਜਿਹੜੀਆਂ ਹਰਕਤਾਂ ਤੂੰ ਕਰਦੀ ਹੈਗੀ ਬੱਸ ਮੈਂ ਤੂੰ ਦੇਖੇਗੀ ਮੈਂ ਮੈਂ ਕੀ ਹਰਕਤਾਂ ਕਰਦੀ ਆਂ ਨਾ ਬੱਸ ਮੈਂ ਜਾਣਦੀ ਆਂ ਬਸ ਤੈਨੂੰ ਤੁਸੀਂ ਮਮੀ ਮੈਨੂੰ ਕੁਝ ਸੁਣਾਉਣੇ ਹੋ ਕਿ ਮੈਂ ਕਦੇ ਕੁਝ ਨਹੀਂ ਕਿਹਾ ਮੈਂ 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 ਮਖਾ ਜੇ ਕਰਗੀਆਂ ਦੀ ਗੱਲਾਂ ਤਾਂ ਲਾਉਣੀਆਂ ਮੈਂ ਉਹ ਨਹੀਂ ਲਾਉਂਦੀ ਮੈਂ ਇਹ ਕਰਕੇ ਦਿੱਤਾ ਮਮੀ ਜੀ ਨਾ ਬੱਸ ਕਰਤਾ ਜਿਹੜਾ ਕੁਝ ਕਰਤਾ ਮੈਂ ਤੱਪੀ ਧੋ ਲੂੰਗੀ ਤੁਸੀਂ ਵੱਦੂ ਸਜ਼ਾ ਦਿੱ ਜਾਂਦੇ ਹੋ ਮੈਂ ਕੋਈ ਸਜ਼ਾ ਨਹੀਂ ਦਿੱਤੀ ਹਲੇ ਤਾਂ ਜਦੋਂ ਸਜ਼ਾ ਦਿੱਤੀ ਤੈਨੂੰ ਮੈਂ ਫੇਰ ਪਤਾ ਲੱਗੂ ਹਲੇ ਤਾਂ ਮੈਂ ਕੁਝ ਨਹੀਂ ਮਮੀ ਮੈਂ ਕੰਮ ਹੀ ਕਰ ਰਹੀ ਆਂ ਨਾ ਕੁਝ ਨਹੀਂ ਹੁੰਦਾ ਬੱਸ ਤੂੰ ਆਪਦੇ ਧੋ ਲਿਆ ਕਰ ਮੈਂ ਤਾਂ ਆਪਦੇ ਆਪੇ ਚਾਹੇ ਮੇਰੇ ਹਾਂ ਕਰਨਾ ਤੋਂ ਦੇਵੇ ਚਾਹੇ ਮੈਂ ਆਪਦੇ ਆ ਹੋਇਆ ਕੀ ਮੰਮੀ ਜੀ ਨਾ ਬਸ ਕੁਛ ਨਹੀਂ ਹੋਇਆ ਹੈਗਾ ਮੈਂ ਤਾਂ ਪੀਧੋ ਲੂੰਗਾ ਬਦੇ ਤੁਸੀਂ ਵੱਧ ਸੁਣਾਈ ਜਾਂਦੇ ਹੋ ਮੈਨੂੰ ਨਾ ਨਾ ਕੁਛ ਨਹੀਂ ਮੈਂ ਸੁਣਾਉਂਦੀ ਹੈਗੀ ਤੈਨੂੰ ਕੁਛ ਤਾਂ ਸੁਣਾਇਆ ਤਾਂ ਹੈ ਨਹੀਂ ਮੈਂ ਫਿਰ ਹੋਰ ਕੀ ਹੈ ਨਮਸ ਮੇਰੀ ਸੁਣ ਲੈ ਗੱਲ ਨਾ ਤਾਂ ਮੈਂ ਲਾਈ ਮਸ਼ੀਨ ਨੂੰ ਹੱਥਾ ਇਹ ਮਸ਼ੀਨ ਕਿਰਨਾਂ ਦੀ ਹੈ ਨਾ ਮੇਰੀ ਮਸ਼ੀਨ ਨੂੰ ਨਾ ਮੇਰੇ ਕੱਪੜਾ ਨੂੰ ਅੱਜ ਤੋਂ ਹੱਥ ਨਾ ਲਾਈਂ ਤੂੰ ਚੰਗਾ ਮੰਮੀ ਹਾਂ ਬਸ ਇਹ ਨਹੀਂ ਮੇਰੀ ਮਸ਼ੀਨ ਨੂੰ ਤੇ ਕੱਪੜਾ ਨੂੰ ਹੱਥ ਨਾ ਲਾਈਂ ਅੱਜ ਤੋਂ ਰੱਬਾ ਮੈਂ ਜਾਂ ਕੀ ਗੁਨਾਹ ਕਰਤਾ ਜਿਹੜੀ ਮੈਂ ਗਲਤੀ ਕੀਤੀ ਹੈ ਨਹੀਂ ਮੈਨੂੰ ਸਜ਼ਾ ਮਿਲ ਜਾਂਦੀ ਹੈ ਦੋਸਤੋ ਸੋਨੋ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ ਅਤੇ ਵੀਡੀਓ ਨੂੰ ਲਾਇਕ ਸ਼ੇਅਰ ਜਰੂਰ ਕਰਨਾ ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਮਿਲਦੇ ਹਾਂਗੇ ਅਗਲੇ ਭਾਗ ਵਿੱਚ